ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਬਿੰਦੂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਦੀ ਵੀਡੀਓ ਵੀ ਪਹਿਲਾਂ ਵੀਡੀਓ ਵਾਂਗੂ ਹੀ ਧਮਾਕੇਦਾਰ ਵੀਡੀਓ ਹੈ। ਜਿਨ੍ਹਾਂ ਭੈਣਾਂ ਦੇ ਖੁਸ਼ਕੀ ਹੈ ਚਿਹਰੇ ਤੇ, ਜਿਨ੍ਹਾਂ ਭੈਣਾਂ ਦਾ ਚਿਹਰਾ ਡਰਾਈ ਹੈ, ਜਿਨ੍ਹਾਂ ਦੇ ਸਕਿਨ ਦੀ ਚਮਕ ਜਾ ਚੁੱਕੀ ਹੈ, ਜਿਨ੍ਹਾਂ ਦੇ ਮਤਲਬ ਕਿ ਗਲੋ ਨਹੀਂ ਆਉਂਦਾ ਹੈ ਨਾ, ਕੋਈ ਵੀ ਮੇਕਅਪ ਲਗਾ ਲਓ, ਗਲੋ ਨਹੀਂ ਆਉਂਦਾ ਚਿਹਰੇ ਤੇ, ਅੱਜ ਤੁਹਾਨੂੰ ਐਦਾਂ ਦਾ ਇੱਕ ਆਇਲ ਦੱਸਾਂਗੀ ਜਿਹਦੇ ਨਾਲ ਮਸਾਜ ਕਰਕੇ ਤੁਸੀਂ ਆਪਣੇ ਚਿਹਰੇ ਨੂੰ ਐਦਾਂ ਨਿਖਾਰ ਸਕਦੇ ਹੋ ਨਾ ਜਿੱਦਾਂ ਬਲਬ ਜਗਦੇ ਹੁੰਦੇ ਆ। ਤੇ ਲੋ ਜੀ, ਵੀਡੀਓ ਪੂਰੀ ਦੇਖਣਾ ਤੇ ਦੇਖਣਾ ਕਿਹੜਾ ਤੇਲ ਹੈ। ਤੇਲ ਬਹੁਤ ਵਧੀਆ ਤੇਲ ਹੈ। ਕਈ ਵਾਰ ਹੁੰਦਾ ਕਿ ਆਪਾਂ ਜ਼ਿਆਦਾ ਜਿਹੜੀਆਂ ਪ੍ਰੋਡਕਟ ਲੈ ਕੇ ਆਉਂਦੇ ਆ, ਜਿਹੜੇ ਮਹਿੰਗੀਆਂ ਕਰੀਮਾਂ, ਮਹਿੰਗੇ ਫੇਸ਼ੀਅਲ ਹਨਾ, ਤੇ ਮਹਿੰਗੇ ਮਹਿੰਗੇ ਮਸਾਜ ਕਰਾਉਣ ਜਾਂਦੇ ਆਪਾਂ ਪਾਰਲਰਾਂ 'ਚ, ਪੈਸੇ ਵੇਸਟ, ਤੇ ਉਹਦੇ ਨਾਲੋਂ ਚੰਗਾ ਕਿ ਘਰ ਬੈਠ ਕੇ ਹੀ ਆਪਣਾ ਜਿਹੜਾ ਟ੍ਰੀਟਮੈਂਟ ਖੁਦ ਕਰੋ। ਤੇ ਅੱਜ ਤੁਹਾਨੂੰ ਐਦਾਂ ਦਾ ਤੇਲ ਦੱਸਦੀ ਆ, ਬਹੁਤ ਹੀ ਵਧੀਆ ਤੇਲ ਹੈ, ਜਿਹਨੂੰ ਆਪਾਂ ਕਹਿੰਦੇ ਆ ਬਦਾਮ ਰੋਗਨ। ਲਓ ਜੀ, ਇਹ ਹੈਗਾ ਬਦਾਮ ਰੋਗਨ। ਬਦਾਮ ਰੋਗਨ ਤੇਲ ਹੈ, ਛੋਟੀ ਸ਼ੀਸ਼ੀ, ਕੋਈ ਖਾਸ ਵੱਡੀ ਨਹੀਂ ਹੈਗੀ, ਸੱਤਰ ਅੱਸੀ ਰੁਪਏ ਦੀ ਇਹ ਛੋਟੀ ਸ਼ੀਸ਼ੀ ਮਿਲ ਜਾਂਦੀ ਹੈ ਤੇ ਕਾਫੀ ਟਾਈਮ ਇਹ ਕੱਢ ਜਾਂਦੀ ਹੈ ਬਦਾਮ ਰੋਗਨ। ਇਹ ਤੁਸੀਂ ਕੀ ਕਰਨਾ ਹੈ, ਰਾਤ ਨੂੰ ਸੌਣ ਲੱਗੇ ਹੈ ਨਾ, ਤੁਸੀਂ ਦੋ ਬੂੰਦਾਂ ਲੈਣੀਆਂ ਚਿਹਰੇ ਤੇ, ਇਦਾਂ ਲੈ ਲਓ, ਇਦਾਂ ਦੋ ਬੂੰਦਾਂ ਲੈ ਲਓ ਆਪਣੇ ਹੱਥ ਤੇ, ਔਰ ਇਹਨੂੰ ਇਦਾਂ ਆਪਣਾ ਹਥੇਲੀਆਂ ਤੇ ਲਾ ਕੇ, ਹੱਥਾਂ ਤੇ ਲਾ ਕੇ ਇਦਾਂ ਇਦਾਂ ਇਹਦੀ ਮਸਾਜ ਕਰਨੀ ਹੈ। ਮੈਂ ਇਸ ਟਾਈਮ ਕੁਛ ਨਹੀਂ ਲਗਾਇਆ ਚਿਹਰੇ ਤੇ, ਕਿਉਂਕਿ ਮੈਨੂੰ ਨਾ ਨੈਚੁਰਲ ਬਿਊਟੀ ਵਧੀਆ ਲੱਗਦੀ ਹੈ। ਮੈਨੂੰ ਜਿਹੜੀ ਇਹ ਵਾਲੀ ਬਨੋਟੀ ਬਿਊਟੀ ਹੈ ਨਾ, ਉਹ ਬਿਲਕੁਲ ਨਹੀਂ ਅੱਛੀ ਲੱਗਦੀ ਪਾਰਲਰ ਵਾਲੀ। ਉਹ ਤਾਂ ਇੱਕ ਨਕਾਬ ਹੁੰਦਾ ਹੈ, ਉਹਦੀ ਕੋਈ ਪਹਿਚਾਣ ਨਹੀਂ ਹੁੰਦੀ। ਮੇਕਅਪ ਹਟਾ ਦਿਓ ਤਾਂ ਚਿਹਰਾ ਫਿਰ ਭੱਦੇ ਦਾ ਭੱਦਾ ਨਜ਼ਰ ਆਉਂਦਾ ਹੈ ਨਾ। ਅੱਜ ਕੱਲ੍ਹ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਹੈ ਨਾ ਦੁਲਹਨਾਂ ਤਿਆਰ ਹੁੰਦੀਆਂ ਨੇ, ਅੱਜ ਕੱਲ੍ਹ ਬ੍ਰਾਈਡਲ ਮੇਕਅਪ ਚੱਲ ਗਏ ਨੇ ਹੈ ਨਾ, ਤੇ ਉਹਦੇ ਨਾਲ ਚਮਕ ਆ ਜਾਂਦੀ ਹੈ, ਚਿਹਰਾ ਗੋਰਾ ਗੋਰਾ ਨਜ਼ਰ ਆਉਣ ਲੱਗ ਜਾਂਦਾ। ਦੂਜੇ ਦਿਨ ਜਦੋਂ ਘਰ ਦੇ ਦੇਖਦੇ ਨੇ ਤੇ ਉਹ ਕਹਿੰਦੇ ਨੇ, ਹਾਂ, ਅਸੀਂ ਤਾਂ ਸ਼ਾਇਦ ਨਾ ਬਦਲ ਕੇ ਲੈ ਆਏ ਹਾਂ ਆਪਣੀ ਬਹੂ ਜਿਹੜੀ ਹੈ ਨਾ, ਵੀ ਜਿਹੜੀ ਦੇਖ ਕੇ ਆਏ ਸੀ ਉਹ ਨਹੀਂ ਹੈਗੀ, ਵੀ ਜਿਹੜੀ ਵਿਆਹ ਕੇ ਲੈ ਕੇ ਆਏ ਆ, ਵੀ ਇਹ ਤਾਂ ਹੋਰ ਹੀ ਹੈ ਕੋਈ। ਇਸ ਕਰਕੇ ਨੈਚੁਰਲ ਹੀ ਬਿਊਟੀ ਆਪਣੀ ਜਿਹੜੀ ਤੁਸੀਂ ਆਪ ਖੁਦ ਹੀ ਬਣਾ ਸਕਦੇ ਹੋ, ਤੁਹਾਡੇ ਹੱਥ ਵਿੱਚ ਤੁਹਾਡੀ ਸਕਿਨ ਕੇਅਰ, ਤੁਸੀਂ ਕੇਅਰ ਕਰੋ। ਇੱਦਾਂ ਤੁਸੀਂ ਮਸਾਜ ਕਰਨੀ ਹੈ ਬਹੁਤ ਹੀ ਹਲਕੇ ਹਲਕੇ ਹੱਥਾਂ ਨਾਲ। ਇਹਦੇ ਨਾਲ ਰਿੰਕਲ ਨਹੀਂ ਹੁੰਦੇ ਚਿਹਰੇ ਤੇ, ਇਹਦੇ ਨਾਲ ਜਿਹੜੀ ਆਪਣੀ ਸਕਿਨ ਢਲਕਦੀ ਜਾਂਦੀ ਹੈ ਉਮਰ ਤੋਂ ਪਹਿਲਾਂ ਹਨਾ। ਇਹ ਚਾਲੀ ਪਲੱਸ ਔਰਤਾਂ ਜਿਵੇਂ ਹੁੰਦੀਆਂ ਨੇ, ਉਹਨਾਂ ਦੀ ਥੋੜ੍ਹੀ ਥੋੜ੍ਹੀ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਹਨੂੰ ਜਿਹੜਾ ਠੀਕ ਕਰਦੀ ਹੈ। ਇਹਦੇ ਵਿੱਚ ਬਹੁਤ ਕੁਝ ਹੁੰਦਾ ਹੈ, ਵਿਟਾਮਿਨ ਈ ਹੁੰਦਾ ਹੈ, ਆਇਰਨ ਹੁੰਦਾ ਹੈ, ਪ੍ਰੋਟੈਕਸ਼ਨ ਹੁੰਦਾ ਹੈ, ਕੈਲਸ਼ੀਅਮ ਨਾਲ ਭਰਪੂਰ ਹੁੰਦਾ ਹੈ। ਇਹ 'ਚ ਬਹੁਤ ਚੀਜ਼ਾਂ ਹੁੰਦੀਆਂ ਨੇ।
ਬਦਾਮ ਵਿੱਚ ਤੁਹਾਨੂੰ ਪਤਾ ਹੀ ਹੈ, ਖਾਣ ਵਿੱਚ ਤਾਂ ਚਲੋ ਇਹ ਤਾਕਤ ਦਿੰਦਾ ਹੀ ਦਿੰਦਾ ਏ, ਤੇ ਖਾਣ ਦੇ ਨਾਲ ਨਾਲ ਇਹਨੂੰ ਆਪਣੇ ਚਿਹਰੇ ਤੇ ਆਪਾਂ ਇੱਦਾਂ ਲਗਾ ਸਕਦੇ ਹਾਂ। ਇੱਦਾਂ ਤੁਸੀਂ ਲੈਣੀਆਂ ਨੇ ਮੁੱਠੀਆਂ ਆਪਣੀਆਂ, ਇੱਦਾਂ ਇੱਦਾਂ ਮਸਾਜ ਕਰਨੀ। ਰਾਤ ਨੂੰ ਤੁਸੀਂ ਸੌਣ ਲੱਗਿਆ ਦਸ ਮਿੰਟ ਦੀ ਮਸਾਜ ਕਰਕੇ ਬਸ ਛੱਡ ਦਿਓ ਆਪਣੇ ਚਿਹਰੇ ਤੇ ਆਇਲ। ਰਾਤ ਨੂੰ ਤਾਂ ਹੁੰਦਾ ਏ ਕਿ ਦਿਨੇ ਜਿਹੜੀ ਹੁੰਦੀ ਵੀ ਡਸਟ ਡੁਸਟ ਪੈਂਦੀ ਰਹਿੰਦੀ ਹੈ ਨਾ, ਆਪਾਂ ਕੰਮਕਾਰ ਕਰਦੇ ਹਾਂ, ਇਸ ਕਰਕੇ ਬਾਹਰ ਵੀ ਨਹੀਂ ਨਿਕਲ ਸਕਦੇ ਆਪਾਂ, ਮਤਲਬ ਕਿ ਤੇਲ ਲਗਾ ਕੇ ਚਿਹਰੇ ਨੂੰ, ਤੇ ਇਸ ਕਰਕੇ ਰਾਤ ਨੂੰ ਲਗਾਉਣਾ ਹੀ ਇਹਦਾ ਫਾਇਦਾ ਹੈ। ਤੇ ਇੱਦਾਂ ਕਰਿਆ ਕਰੋ। ਇੱਦਾਂ ਕਰਨ ਨਾਲ ਕੀ ਹੁੰਦਾ ਹੈ, ਜਾਂ ਇੱਦਾਂ ਕਰ ਲਓ, ਆਹ ਦੇਖੋ ਇੱਦਾਂ ਕਰਕੇ ਇੱਦਾਂ ਜਿਹੜੀ ਆਪਣੀ ਜੋ ਲਾਈਨ, ਜਿਹੜੀ ਕਈ ਕਈਆਂ ਭੈਣਾਂ ਦੇ ਇੱਥੇ ਮੋਟਾਪਾ ਆ ਚੁੱਕਿਆ ਹੁੰਦਾ, ਜੋ ਲਾਈਨ ਨਜ਼ਰ ਨਹੀਂ ਆਉਂਦੀ ਹੈਗੀ। ਜਿੰਨਾ ਚਿਰ ਜੋ ਲਾਈਨ ਨਜ਼ਰ ਨਾ ਆਵੇ, ਓਨਾ ਚਿਰ ਫੇਸ ਦਾ ਨਾ ਕੱਟ ਵਧੀਆ ਨਹੀਂ ਲੱਗਦਾ। ਤੇ ਉਹ ਜਿਹੜਾ ਆਪਣੀ ਜੋ ਲਾਈਨ ਇੱਦਾਂ ਇੱਦਾਂ ਕਰਕੇ ਆਪਣੀ ਬਣਾ ਕੇ ਰੱਖੋ, ਜਿਹੜਾ ਇੱਥੇ ਫਾਲਤੂ ਮਾਸ ਆਇਆ ਹੁੰਦਾ, ਸਕਿਨ ਆਈ ਹੁੰਦੀ ਢਲਕ ਕੇ, ਉਹ ਠੀਕ ਹੋ ਜਾਂਦੀ ਹੈ। ਬਹੁਤ ਵਧੀਆ ਹੈ। ਤੇ ਇਹਦੀ ਮਸਾਜ ਕਰਿਆ ਕਰੋ। ਕੁਝ ਐਕਸਰਸਾਈਜ਼ ਹੁੰਦੀਆਂ ਨੇ ਫੇਸਾਂ ਦੀਆਂ ਜਿਹੜੀਆਂ ਮੈਂ ਸ਼ੇਅਰ ਕਰਦੀ ਪਈ ਹਾਂ। ਤੁਸੀਂ ਵੀ ਇੱਦਾਂ ਇੱਦਾਂ ਕਰਕੇ ਆਪਣੇ ਸਕਿਨ ਦੀ ਐਕਸਰਸਾਈਜ਼ ਕਰਿਆ ਕਰੋ, ਪੁਆਇੰਟ ਦਬਾਇਆ ਕਰੋ। ਇਹਦੇ ਨਾਲ ਕੀ ਹੁੰਦਾ ਹੈ, ਜਿਹੜਾ ਬਲੱਡ ਸਰਕਲ ਹੁੰਦਾ ਹੈ ਨਾ ਜਦੋਂ, ਤੇ ਉਦੋਂ ਆਪਣਾ ਜਿਹੜਾ ਚਿਹਰਾ ਹੈ ਨਿਖਰ ਕੇ ਆਉਂਦਾ ਇੱਕਦਮ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਜਿਨ੍ਹਾਂ ਦੇ ਇੱਥੇ ਹਨਾ ਆਈਜ਼ ਦੇ ਨੀਚੇ ਬਲੈਕ ਬਲੈਕ ਹੋ ਗਿਆ ਹੁੰਦਾ ਹੈ, ਡਾਰਕ ਸਰਕਲ ਪੈ ਜਾਂਦੇ ਆ, ਬਲੈਕ ਘੇਰੇ ਪੈ ਜਾਂਦੇ ਨੇ, ਉਹ ਵੀ ਠੀਕ ਹੋ ਜਾਂਦੇ ਨੇ। ਇਹਦੇ ਨਾਲ ਆਈਬ੍ਰੋ ਜਿਹੜੇ ਉਹ ਬਲੈਕ ਰਹਿੰਦੇ ਨੇ, ਬਹੁਤ ਵਧੀਆ ਰਹਿੰਦੇ ਨੇ। ਇਹ ਵਾਲਾਂ ਵਾਸਤੇ ਵੀ ਬਹੁਤ ਵਧੀਆ ਹੁੰਦਾ ਹੈ, ਆਪਾਂ ਵਾਲਾਂ ਤੇ ਵੀ ਲਗਾ ਸਕਦੇ ਨੇ, ਇਹਦੀ ਮਸਾਜ ਕਰ ਸਕਦੇ ਹਾਂ। ਇਹ ਹਰ ਤਰਫੋਂ ਵਧੀਆ, ਪੂਰੀ ਬੋਡੀ ਨੂੰ ਵੀ ਆਪਾਂ ਨਹਾਉਣ ਤੋਂ ਬਾਅਦ ਹੈ ਨਾ ਮਸਾਜ ਵੀ ਕਰ ਸਕਦੇ ਹਾਂ, ਹੱਥਾਂ ਬਾਹਾਂ ਨੂੰ, ਛੋਟੇ ਬੱਚੇ ਹੁੰਦੇ ਨੇ ਉਹਨਾਂ ਨੂੰ ਮਸਾਜ ਕਰਿਆ ਕਰੋ। ਇਹ ਇੰਨਾ ਵਧੀਆ ਇਹ ਹੁੰਦਾ ਹੈ ਬਦਾਮ ਰੋਗਨ। ਅਗਰ ਤੁਸੀਂ ਇਹ ਇਕੱਲਾ ਨਹੀਂ ਵਰਤ ਸਕਦੇ, ਤੁਸੀਂ ਇੱਦਾਂ ਕਰੋ, ਐਲੋਵੀਰਾ ਲੈ ਲਓ, ਐਲੋਵੀਰਾ ਦੇ ਵਿੱਚ ਮਿਕਸ ਕਰਕੇ ਤੁਸੀਂ ਇੱਕ ਬਣਾ ਕੇ ਰੱਖ ਲਓ, ਕਰੀਮੀ ਫੋਮ ਜਿਹਾ ਬਣਾ ਕੇ ਰੱਖ ਲਓ, ਕਿਸੇ ਡੱਬੀ ਵਿੱਚ ਬਣਾ ਕੇ ਰੱਖ ਲਓ। ਤੇ ਰਾਤ ਨੂੰ ਤੁਸੀਂ ਦੋ ਚਾਰ ਡਰੋਪਸ ਲਏ ਤੇ ਇੱਦਾਂ ਇੱਦਾਂ ਡੋਟ ਡੋਟ ਲਗਾ ਕੇ ਤੇ ਪੂਰੇ ਚਿਹਰੇ ਦੀ ਮਸਾਜ ਕੀਤੀ, ਠੀਕ ਹੈ ਜੀ। ਇੱਦਾਂ ਇੱਦਾਂ ਐਕਸਰਸਾਈਜ਼ ਜ਼ਰੂਰ ਕਰਿਆ ਕਰੋ ਚਿਹਰੇ ਦੀ। ਤੇ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਬਸ ਤੁਹਾਨੂੰ ਮੈਂ ਜਿਹੜੀ ਨੈਚੁਰਲ ਬਿਊਟੀ ਹੈ ਉਹਦੇ ਨਾਲ ਜੋੜ ਕੇ ਰੱਖਾਂ। ਤੁਸੀਂ ਨੈਚੁਰਲ ਬਿਊਟੀ ਜਿਹੜੀ ਉਹ ਅਪਣਾਓ, ਜਿਹੜੀ ਹੁੰਦੀ ਹੈ ਦਿਖਾਵਾ ਵਾਲੇ ਹੈ ਨਾ, ਜਿਹੜੀ ਆਰਟੀਫਿਸ਼ਲ ਹੁੰਦੀ ਬਿਊਟੀ, ਉਹਨੂੰ ਭਜਾ ਦਿਓ। ਤੇ ਬਸ ਅੱਜ ਦੀ ਵੀਡੀਓ ਵੀ ਇੰਨੀ ਕੁ, ਕਿਉਂਕਿ ਮੈਂ ਆਪਣੀ ਵੀਡੀਓ ਥੋੜ੍ਹੀ ਪਾਉਂਦੀ ਹਾਂ, ਕਿਉਂਕਿ ਮੇਰੇ ਵੀਵਰਸ ਜਿਹੜੇ ਨੇ ਬੋਰ ਨਾ ਹੋਣ, ਮੈਨੂੰ ਇਹੀ ਰਹਿੰਦਾ ਕਿ ਬੋਰ ਨਾ ਹੋਣ। ਤੇ ਅੱਜ ਦੀ ਵੀਡੀਓ ਵੀ ਇਹੀ ਹੈ, ਬਦਾਮ ਰੋਗਨ ਦਾ ਤੇਲ ਤੇ ਇਹਦੀ ਮਸਾਜ ਰਾਤ ਨੂੰ ਲਗਾ ਕੇ ਚਿਹਰੇ ਦੀ ਮਸਾਜ ਕਰਕੇ ਦਿਨੇ ਵਾਸ਼ ਕਰ ਲਿਆ ਕਰੋ। ਤੁਹਾਡੀ ਖੁਸ਼ਕੀ ਚਿਹਰੇ ਦੀ ਬਿਲਕੁਲ ਗਾਇਬ ਹੋ ਜਾਏਗੀ, ਚਿਹਰੇ ਤੇ ਚਮਕ ਆਉਣੀ ਸ਼ੁਰੂ ਹੋ ਜਾਏਗੀ। ਪਾਣੀ ਵੱਧ ਤੋਂ ਵੱਧ ਪੀਆ ਕਰੋ, ਆਪਣੇ ਡਾਈਟ ਦਾ, ਆਪਣੇ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਵੱਧ ਤੋਂ ਵੱਧ ਕੱਚੀ ਲੱਸੀ ਪੀਆ ਕਰੋ। ਕੱਚੀ ਲੱਸੀ ਦੇ ਨਾਲ ਨਿਖਾਰ ਬਹੁਤ ਜ਼ਿਆਦਾ ਆਉਂਦਾ, ਸਕਿਨ ਜਿਹੜੀ ਬਹੁਤ ਗਲੋ ਛੱਡਦੀ ਹੈ। ਔਰ ਜਿਹੜੀਆਂ ਉਮਰ ਤੋਂ ਪਹਿਲਾਂ ਹੀ ਬੁੜੀਆਂ ਲੱਗਣ ਲੱਗ ਜਾਂਦੀਆਂ ਨੇ ਔਰਤਾਂ, ਉਹ ਜਵਾਨ ਹੋ ਜਾਣਗੀਆਂ। ਤੇ ਇਹ ਨੁਸਖੇ ਅਪਣਾਇਆ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੀ ਪਿਛਲੇ ਵੀਡੀਓ ਨੂੰ ਵੀ ਦੇਖੋ, ਬਹੁਤ ਸੋਹਣੇ ਪੈਕ ਦੱਸੇ ਹੋਏ ਨੇ। ਕੱਲ੍ਹ ਦੀ ਵੀਡੀਓ ਵਿੱਚ ਵੀ ਮੈਂ ਬਹੁਤ ਸੋਹਣਾ ਪੈਕ ਦੱਸਿਆ ਸੀ ਜਿਹੜੀ ਕੱਲ੍ਹ ਪਾਈ ਸੀ। ਉਹਨਾਂ ਹੇਅਰ ਜਿਹੜੇ ਬਹੁਤ ਵਧੀਆ ਰਿਮੂਵ ਹੁੰਦੇ ਨੇ, ਉਹ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ। ਲਿੰਕ ਵੀ ਦੇ ਦੂੰਗੀ ਡਿਸਕ੍ਰਿਪਸ਼ਨ ਵਿੱਚ। ਚਲੋ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਇੱਕ ਨਈ ਵੀਡੀਓ ਵਿੱਚ। Bye bye.